ਨਮਨ ਵੇਖਦਾ ਫਿਰ ਕਿੱਦਾਂ ਹੋਏ। ਖੋਬੀ ਖੰਬ ਖੰਦ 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 ਇੰਨਾ ਕਰਦਾ ਨਾ ਤੂੰ ਗੰਦਾ ਹੋ ਗਿਆ, ਗੰਦਾ ਕਾਕਾ ਹੋ ਗਿਆ। ਸ਼ੀਸ਼ੀ ਆ ਨਮਨ ਨਾ ਆਪਣੇ ਗਲੇ 'ਚ ਹੀ ਰੱਖਦਾ, ਸਿਰ ਤੇ ਲਾ ਕੇ ਰੱਖਦਾ, ਸਿਰ ਤੇ ਲਾ। ਆ ਵੇ, ਆ ਵੇਖਿਓ, ਇਹ ਐਦਾਂ ਬਸ ਕਹਿੰਦਾ ਐਦਾਂ ਪਾ ਕੇ, ਇਹ ਐਦਾਂ ਸੋਹਣਾ ਕਾਕਾ ਉਧਰ ਵੇ, ਐਦਾਂ ਐਦਾਂ ਪਾ ਕੇ ਰੱਖਦਾ। ਚੱਲ ਹੁਣ ਲਾ ਦੇ, ਹੁਣ ਲਿਆ ਸੋਹਣੇ ਸੋਹਣੇ ਛੁੱਟੂ ਪਈ ਹਾਂ, ਰਹਿਣ ਦੇ ਨਹੀਂ ਥੱਲੇ ਹਨਾ, ਬੈਠ। ਅੱਛਾ, ਨਮਨ ਤੇ ਪਾਈਏ ਕੱਪੜੇ ਤੇ ਨਮਨ ਤੇ ਪਾਈਏ ਕੱਪੜੇ ਤੇ ਨਮਨ ਤੇ ਪਾਈਏ। ਓਕੇ, ਲਾ ਦੇ ਬਸ।
ਇਹਦੇ ਕੋਟ ਨਹੀਂ ਪਾਣਾ।
ਗੁਰਵਿੰਦਰ ਵੀ ਹੋ ਗਿਆ ਰੈਡੀ ਐਂਡ ਨਮਨ ਦੇਖ ਲਓ, ਨਮਨ ਨੇ ਉੱਤੋਂ ਕਮੀਜ਼ ਲਾ ਦਿੱਤਾ ਹੈ। ਮੈਂ ਕਿਹਾ ਚੱਲ ਜਦੋਂ ਤੁਰਨਾ ਹੈ ਉਦੋਂ ਪਾਵਾਂਗੇ, ਹਨਾ ਨਮਨ? ਗੁਰਵਿੰਦਰ ਰੈਡੀ ਹੋ ਕੇ ਬਾਹਰ ਬੈਠਾ ਹੈ। ਟੋਪੀ ਪਾ ਲਈ ਬਹੂ ਉੱਤੇ। ਓਕੇ, ਨਮਨ ਬੂਟ ਬਾਟ ਕੱਸ ਕੇ ਆ ਰੈਡੀ ਹੋਏ ਆ ਤੇ ਹੁਣ ਕਮੀਜ਼ ਉੱਤੇ ਪਾਉਣਾ ਬਸ। ਲਓ ਜੀ, ਟੀਵੀ ਲੱਗਾ ਹੈ। ਵੈਦਰ ਬਾਹਰ ਦਾ ਦਿਖਾਵਾਂ, ਸਾਢੇ ਪੰਜ ਹੋ ਗਏ ਨੇ ਸਾਡੇ। ਬਾਹਰ ਦਾ ਵੈਦਰ ਦਿਖਾਉਣਾ। ਹਨੇਰ ਹੋ ਗਿਆ, ਕੁੱਪ ਸਨੋ ਪਈ ਸਾਡੇ, ਪਰਸੋਂ ਵੀ ਪਈ ਹੈ। ਬਹੁਤ ਠੰਡ ਕਰ ਦਿੱਤੀ ਸਨੋ ਨੇ ਜਿਹੜੀ ਪਈ ਨਾ ਦੋ ਤਿੰਨ ਦਿਨ ਤੇ, ਉਹ ਹੋ ਹੋ ਹੀਟਰ ਨਾਲ ਵੀ ਨਹੀਂ ਕੁਛ ਬਣਦਾ, ਇੰਨੀ ਠੰਡ ਲੱਗਦੀ ਸੀ। ਹੁਣ ਵੀ ਸਨੋ ਪਈ ਹੋਈ ਹੈ, ਹਨੇਰਾ ਹੋ ਵੀ ਗਿਆ, ਸਾਢੇ ਪੰਜ ਹੋਏ ਨੇ। ਕਿੰਨੀ ਠੰਡ ਹੈ ਬਾਹਰ। ਬੂਹਾ ਖੋਲੋ, ਇਹ ਬੂਹੇ ਨਾਲ ਪਹਿਲਾਂ ਲੱਗ ਜਾਂਦਾ ਪਊਸਾ। ਨਮਨ, ਕਿੱਥੇ ਚੱਲਣਾ ਹੈ? ਐ ਐ ਐ ਐ ਐ ਐ ਐ ਐ। ਲਓ ਜੀ, ਰੁਪਿੰਦਰ ਵੀ ਰੈਡੀ ਹੋ ਕੇ ਬੈਠੀ ਅੰਦਰ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਤੁਹਾਨੂੰ ਜਦੋਂ ਜਾਣਾ ਬਾਹਰ ਗੱਡੀ ਵਿੱਚ। ਲਓ ਜੀ, ਮੈਡਮ ਜੀ ਤੁਸੀਂ ਵੀ ਆ ਗਏ ਹੋ। ਲਾਈਟਾਂ ਸਾਰੀਆਂ ਬੰਦ ਕੀਤੀਆਂ ਨੇ। ਮੈਂ ਵੀ ਰੈਡੀ ਹੋਈ।
ਆ ਦੇਖੋ, ਹੁਣ ਮੋਮ ਮੈਨੂੰ ਖੜਾਉਂਦੇ ਪਏ। ਉਹ ਦੇਖੋ ਉਹਦਾ ਯਾਰ ਤਾਂ।
ਰੁਕ ਜਾ, ਤੇਰੇ ਅਜੇ ਕਮੀਜ਼ ਪਾਉਣਾ ਹੈ।
ਓਕੇ ਮਾਮ, ਰੈਡੀ ਤਾਂ।
ਪਰੇ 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 ਪਰੇ। ਚਲਾ ਨਮਨ ਦੇ ਹੁਣ ਪਾ ਕੇ ਲਿਆਵਾਂ। ਨਮਨ ਦੇ ਹੁੱਡੀ ਪਾਈ, ਹੁੱਡੀ ਹੁੱਡੀ। ਚੱਲ ਇੱਥੇ।
ਭੱਜ ਗਿਆ।
ਚੱਲ ਆ ਪਾਈਏ। ਵੇਲਾ ਭੱਜਦਾ ਪਿਆ, ਵੇਲਾ। ਇੱਧਰ ਆ ਜਾ, ਇੱਧਰ ਆ ਮੰਮਾ। ਆਵੇ ਆ ਆ ਕੰਮ ਵੇਖ ਹਜੇ। ਪੋਪਾ ਪਾ ਲਿਆ ਇੱਧਰ ਛੋੜ। ਆਏ ਹਾਏ ਨੀ ਸੋਹਣੀ ਟੋਪੀ ਕਿੱਥੋਂ ਹੈ, ਸੋਹਣੀ ਟੋਪੀ ਕਿੱਥੋਂ ਹੈ? ਇੱਧਰ ਉਹ ਵੇਖ, ਡੈਡਾ ਆ ਗਿਆ, ਡੈਡਾ ਕੁੱਟਣਾ, ਡੈਡਾ ਕੁੱਟਣਾ। ਆ ਪਾ। ਸੋਹਣੀ ਪੋਪੀ ਕਾਕੇ ਦੀ ਕਿੱਥੋਂ ਹੈ? ਵੇ ਗੱਡੀ ਫੜੀ ਹੱਥ 'ਚ।
ਕੱਢ ਹੱਥ ਬਾਹਰ। ਸੋਹਣਾ ਛੋਟੂ ਕਿੱਥੋਂ ਲੈ ਲਿਆ ਸੀ? ਅੱਛਾ, ਆਹ ਟੋਪੀ ਵੀ ਸੋਹਣੀ ਹੈ। ਆ ਕਿੱਥੋਂ ਲੈ ਲਿਆ ਸੀ ਸੋਹਣਾ ਛੋਟੂ ਤੂੰ? ਗੁੱਗੂ ਬੁੱਗੂ ਕਰਕੇ ਕਿੱਥੋਂ ਲੈ ਲਿਆ ਸੀ?
ਨੋ।
ਨਮਨ ਸਾਡਾ ਹੋ ਗਿਆ ਰੈਡੀ। ਲਾਈਟਾਂ ਬੰਦ ਕੀਤੀਆਂ, ਹਨੇਰਾ ਹਨੇਰਾ ਹੀ ਆਈ ਜਾਂਦਾ। ਲਓ ਜੀ, ਰੁਪਿੰਦਰ ਵੀ ਰੈਡੀ, ਗੁਰਵਿੰਦਰ ਵੀ ਰੈਡੀ, ਨਮਨ। ਲਾਈਟਾਂ ਬੰਦ ਕੀਤੀਆਂ, ਇੱਕ ਹੀ ਜਗਦੀ ਵੀ। ਨਮਨ ਨਾ ਟੋਪੀ ਨਹੀਂ ਪਾਉਂਦਾ ਹੁੰਦਾ ਪਹਿਲਾਂ, ਤੇ ਹੁਣ ਜਦੋਂ ਕਦੀ ਠੰਡ ਜ਼ਿਆਦਾ ਹੋਈ, ਟੋਪੀ ਪਾਣੀ ਸ਼ੁਰੂ ਕਰਤੀ ਨਮਨ ਨੇ। ਨਿਆਣੇ ਰੈਡੀ ਹੋਈ ਜਾਂਦੇ ਨੇ। ਅੱਜ ਕੀ ਕਰਨਾ ਪਿਆ?
ਨਮਨ ਬੂਬਾ ਲਾਣਾ ਬੂਬਾ ਨਮਨ ਬੂਬਾ ਲਾਣਾ ਬੂਬਾ।
ਰਿਮੋਟ ਫੜ ਬਹੂ, ਇਹ ਤੇ ਕੋਈ ਇਹਨੇ ਰਿਮੋਟ ਉਦਣ ਵੀ ਗਵਾਤਾ ਸੀ।
Thank you.
Thank you ਕਹਿੰਦਾ ਹੈ। ਚਾ ਭੰਗੜਾ ਪਾ ਦੇ, ਭੰਗੜਾ। ਡਮ ਲੱਕ ਲੱਕ ਡਮ ਡਮ ਲੱਕ ਲੱਕ ਡਮ ਡਮ। ਕਿੱਥੇ ਚੱਲਣਾ ਹੈ ਨਮਨ?
ਨਮਨ ਨਮਨ।
ਨਮਨਪ੍ਰੀਤ, ਕਿੱਥੇ ਚੱਲਣਾ ਹੈ ਨਮਨਪ੍ਰੀਤ? ਆ ਲਾਓ ਕਹਿੰਦਾ ਹੋਣਾ।
ਹਮ।
ਟੋਪੀ ਲਾਣੀ ਨਹੀਂ। ਨੋ ਨੋ ਨੋ। ਆ ਲੈ ਫੜ। ਆ ਕੀ ਭਾਈ ਬਣ ਗਿਆ? ਕਾਣਾ ਭਾਈ, ਉਹ ਕਾਣਾ ਭਾਈ ਬਣ ਗਿਆ। ਲਓ ਜੀ, ਚੱਲ ਚਾਹ ਬਣਾ ਕੇ ਅਸੀਂ ਲੈ ਲਈ ਨਾਲ। ਆ ਲਓ ਜੀ, ਬਾਹਰ ਦਾ ਵੈਦਰ ਤੁਹਾਨੂੰ ਦਿਖਾ ਦਿੰਨੇ ਆ। ਆ ਵੈਦਰ ਹੈ ਬਾਹਰ ਸਾਡੇ, ਸਨੋ ਪਈ, ਸਨੋ ਦੇਖੋ ਤੁਸੀਂ। ਹਾਂ, ਗੱਡੀ ਸਟਾਰਟ ਹੋ ਗਈ। ਇਹ ਪੈਰ ਸਲਿੱਪ ਹੁੰਦੀ ਨੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ।